ਦੀ ਉਹ ਨਿਕਲ ਗਈ ਮੇਰੀ ਤਾਂ।
ਆਹੋ, ਔਲਾਦ ਵੀ ਕੱਬੀ ਐ ਤੇ ਘਰ ਵਾਲਾ ਵੀ ਕੱਬਾ ਹੀ ਐ। ਨਾ ਜੇ ਤੈਨੂੰ ਇੰਨਾ ਹੀ ਸੀ ਸਫਾਈਆਂ ਕਰਨ, ਫਿਰ ਆਪਦੀ ਮਾਂ ਨੂੰ ਭੇਜ ਦਿੰਦੀ ਨਾ।
ਲੱਗ ਗਿਆ ਨਾ ਉਹੀ ਗੱਲਾਂ ਕਰਨ, ਘਰੇ ਵੜਨ ਦੀ ਦੇਰ ਤੀ, ਨਾਲ ਦੀ ਨਾਲ ਸ਼ੁਰੂ ਹੋ ਗਿਆ, ਪਹੁੰਚ ਗਿਆ ਮੇਰੇ ਪੇਕਿਆਂ ਤੱਕ। ਹੋਰ ਤਾਂ ਤੈਨੂੰ ਗੱਲਾਂ ਆਉਂਦੀਆਂ ਨਹੀਂ ਹੈਗੀਆਂ, ਜਦ ਦੇਖ ਮੇਰੇ ਪੇਕਿਆਂ ਨੂੰ ਫੜ ਲੂਗਾ।
ਉਹ ਫਿਰ
ਉਹ ਤੇਰਾ ਕੀ ਮਾੜਾ ਕਰਦੇ ਨੇ? ਉਹ ਕਿਹੜਾ ਕੁਛ ਚੱਕ ਕੇ ਲੈ ਜਾਂਦੇ ਨੇ ਜਾਂ ਉਰੇ ਖਾਣ ਆਉਂਦੇ ਨੇ? ਦੇ ਕੇ ਜਾਂਦੇ ਨੇ ਕੁਛ ਜਦ ਆਉਂਦੇ ਨੇ।
ਆ ਦੇਖ, ਐ ਚੱਲ ਪਈ ਐ ਜਿਵੇਂ ਨਾ ਚਾਬੀ ਭਰ ਕੇ ਛੱਡੀ ਹੁੰਨੀ ਆ। ਉਹ ਪਹਿਲਾਂ ਮੇਰੀ ਗੱਲ ਸੁਣ, ਮੈਨੂੰ ਉਹ ਮਾੜੇ ਨਹੀਂ ਲੱਗਦੇ, ਮੇਰੇ ਸਹੁਰੇ ਨੇ, ਪਰ ਇੱਕ ਗੱਲ ਉਹਨਾਂ 'ਚ ਮਾੜੀ ਐ, ਜਿਹੜੇ ਤੈਨੂੰ ਉਹ ਚੰਗੀ ਸਿੱਖਿਆ ਨਹੀਂ ਦਿੰਦੇ।
ਨੇ ਚੰਗੀ ਸਿੱਖਿਆ ਦੇਣ ਨੂੰ ਮਾੜੀ ਵੀ ਕਦੋਂ ਦਿੱਤੀ ਹੈਗੀ? ਉਹਨਾਂ ਨੂੰ ਪਤਾ ਹੈ ਵੀ ਸਾਡੀ ਧੀ ਜਦੋਂ ਦੁਖੀ ਹੁੰਦੀ ਆ ਉਦੋਂ ਹੀ ਪੈਰ ਪੱਟਦੀ ਆ। ਕਦੇ ਮੈਂ ਪੇਕੀ ਜਾ ਕੇ ਦੇਖਿਆ? ਜਦ ਆਪਣਾ ਨਵਾਂ ਨਵਾਂ ਵਿਆਹ ਹੋਇਆ ਸੀ, ਮੈਂ ਤਾਂ ਇੰਨੀ ਕੁ ਗੱਲ ਕਹਿ ਦਿੰਦੀ ਸੀ ਜੀ ਚੱਲ ਮੈਨੂੰ ਮਿਲਿਆ ਲਿਓ ਦਿਨੇ ਦਿਨੇ, ਮੈਂ ਤਾਂ ਰਾਤ ਵੀ ਨਹੀਂ ਰਹਿੰਦੀ ਸੀ ਵੀ ਨਾ ਮੇਰਾ ਘਰ ਇਹ ਹੈ। ਹੁਣ ਜੇ ਪੇਕਿਆਂ ਦਾ ਮੋਹ ਕਰੂੰ, ਕਦੇ ਘਰ ਨਹੀਂ ਵਸਦੇ ਹੈਗੇ।
ਨਾ ਤੇ ਫਿਰ ਹੁਣ ਤੇਰਾ ਕਿਵੇਂ ਇੰਨਾ ਮੋਹ ਪੈ ਗਿਆ ਸੀ, ਇੰਨੇ ਦਿਨ ਬੈਠੀ ਰਹੀ?
ਤੈਨੂੰ ਸਮਝਾਉਣ ਦੀ ਮਾਰੀ ਗਈ ਤੀ ਵੀ ਜੇ ਤੂੰ ਸਮਝ ਜੇ, ਤੂੰ ਕਾਹਨੂੰ ਸਮਝਦਾ? ਫਿਰ ਉਹੀ ਗੱਲ ਆ, ਕਹੇਗਾ ਕਹਿੰਦੀ ਆ ਮੈਨੂੰ ਕੁੱਤੇ ਦੀ ਪੂੰਛ ਕਦੇ ਸਿੱਧੀ ਨਹੀਂ ਹੁੰਦੀ, ਤੇਰਾ ਤਾਂ ਉਹ ਕੰਮ ਹੋਇਆ ਪਿਆਗਾ।
ਨਾ ਇੱਧਰ ਮੂੰਹ ਕਰੀ, ਤੂੰ ਮੈਨੂੰ ਕੁੱਤੇ ਦੀ ਪੂਛ ਕਹਿਣੀ ਐ ਤੇ ਆਪ ਆਪ ਤੇਰਾ ਨਖਰਾ ਕਿਤੇ ਥੱਲੇ ਡਿੱਗਦਾ ਹੈਗਾ।
ਨਖਰੇ ਤਾਂ ਫਿਰ ਤੀਵੀਆਂ ਦੇ ਹੀ ਹੁੰਦੇ ਨੇ, ਬੰਦੇ 'ਚ ਤਾਂ ਅੰਤ ਹੋਣਾ ਚਾਹੀਦਾ ਤੀਵੀਆਂ ਦੇ ਨਖਰੇ ਚੱਕਣ ਦਾ। ਤੈਂ ਕਦੇ ਮੇਰਾ ਨਖਰਾ ਚੱਕਿਆ? ਆ ਸੂਟ ਦੇਖ ਲੈ, ਉਹੀ ਪਾਈ ਫਿਰੀ ਜਾਂਦੀ ਹੈਗੀ। ਪੇਕੇ ਚੱਜ ਦਾ ਦੇ ਦੇਣ ਤਾਂ ਦੇ ਦੇਣ, ਤੈਂ ਕਦੇ ਨਾ ਲਿਆ ਵੀ ਚੱਲ ਭਗਵਾਨ ਨੇ ਤੂੰ ਮੇਰੇ ਨਾਲ ਚੱਲ, ਤੈਨੂੰ ਚੱਜ ਦਾ ਸੂਟ ਏ ਦਵਾ ਲਿਆਵਾਂ।
ਨਾ ਮੇਰੀ ਗੱਲ ਸੁਣ ਲੈ, ਜਦੋਂ ਕਿਤੇ ਮਾੜਾ ਜਿਹਾ ਮੈਂ ਕਹਿਣਾ ਹੁੰਨਾ ਵੀ ਚੱਲ ਤੂੰ ਇਹੋ ਜਿਹਾ ਸੂਟ ਪਾ ਲੈ ਜਾਂ ਤਿਆਰੀ ਕਰ ਲਈ ਐ, ਉਹ ਤਾਂ ਮੇਰੇ ਮਗਰ ਪੈ ਜਾਂਦੀ ਐ। ਸੰਗ ਮੰਨ, ਜਵਾਕ ਵੱਡੇ ਵੱਡੇ ਹੋ ਗਏ, ਉਦੋਂ ਤਾਂ ਐਂ ਬਕਵਾਸ ਮਾਰਨ ਲੱਗ ਜਾਂਦੀ ਐ।
ਵੀ ਚੱਲ ਜਵਾਕਾਂ ਮੂਹਰੇ ਨਹੀਂ ਸੋਹਣਾ ਲੱਗਦਾ ਹੈਗਾ ਇਹ, ਹੁਣ ਊਂ ਤਾਂ ਕਹਿ ਸਕਦਾਗਾ ਮੇਰਾ ਮਨ ਰੱਖਣ ਦਾ ਮਾਰਾ। ਤੇ ਇੱਥੋਂ ਬੁੜੇ ਬੁੜੇ ਵੀ ਬੁੜੀਆਂ ਨੂੰ ਨਾਲ ਲਈ ਫਿਰੀ ਜਾਂਦੇ ਨੇ, ਆਖੇ ਕਹਿੰਦੇ ਨੇ ਚੱਲ ਤੈਨੂੰ ਆਹ ਕੀ ਦਿੰਦੇ ਨੇ, ਆਹ ਪਾਣੀ ਪਤਾਸੇ ਜੇ ਖਵਾ ਲਿਆ ਵਾ, ਤੈਂ ਕਦੇ ਨਾਂ ਲਿਆ ਹੈਗਾ ਮੇਰਾ?
ਹਾਂ ਹਾਂ, ਅੱਛਾ, ਉਹ ਫੁੱਲ ਪਤਾਸੇ ਕਹੇ ਨਾ ਪਾਣੀ ਪਤਾਸੇ, ਪਰ ਰਹੀ ਨਾ ਜੱਬਲਾ ਨਹੀਂ ਜੱਬਲਾ।
ਵੇ ਚੱਲ ਜਿਹੇ ਜਿਹਾ ਮੈਨੂੰ ਆਉਂਦਾ ਤੀ ਮੈਂ ਕਹਿਦਾ, ਤੈਂ ਕਦੇ ਨਾਂ ਲਿਆ ਝੂਠੀਆਂ ਵੀ? ਉਹ ਕਦੇ ਉਹ ਗੋਲੀ ਵਾਲਾ ਬੱਤਾ ਲਿਆ ਕੇ ਦਿੱਤਾ? ਕਿੰਨੇ ਵਾਰ ਕਹਿਤਾ ਤੈਨੂੰ ਵੀ ਲਿਆ ਦੇ, ਆਪ ਤਾਂ ਬਥੇਰਾ ਝੁਲਸਿਉਣਾ ਬਾਹਰ ਜਾ ਕੇ ਬੁੜਿਆਂ 'ਚ ਬਹਿ ਕੇ।
ਓਏ ਕੋਈ ਨਾ, ਐ ਨਾਰਾਜ਼ ਨਾ ਹੋ, ਮੇਰੀ ਗੱਲ ਸੁਣ ਲੈ। ਤੂੰ ਗੋਲੀ ਵਾਲਾ ਬੱਤਾ ਕਿਉਂ? ਅੱਜ ਮੈਂ ਤੈਨੂੰ ਥੰਬਸ ਅਪ ਦਾ ਪਾ ਕੇ ਲਿਆਉਂ ਜਮਾ, ਫੇਰ ਖੁਸ਼ ਹੈ?
ਮੈਂ ਨਹੀਂ ਪੀਣਾ ਹੈਗਾ, ਤੈਂ ਤਾਂ ਪਹਿਲੀ ਬੀਪੀ ਵਧਾਤਾ ਮੇਰਾ।
ਕਿਉਂ, ਉਹ ਤੇਰੇ ਸੰਗ ਚੜਦਾ ਹੈ, ਉਹ ਤੇਰੇ ਸੰਗ ਚੜਦਾ।
ਵੀ ਚੱਲ ਚੰਗਾ ਰਹਿਣ ਦੇ, ਕੁੜੀਆਂ ਫਿਰਦੀਆਂ ਨੇਗੀਆਂ, ਟਿਕ ਜਿਆ ਕਰ।
ਉਹ ਚੱਲ, ਉਹ ਮੈਂ ਮੈਂ ਮੇਰੀ ਤੂੰ ਮੇਰੀ ਗੱਲ ਸੁਣ, ਸੱਚੀ ਗੱਲ ਦੱਸੀ ਜਾਵਾਂ, ਰੁੱਸ ਕੇ ਦਿਲੋਂ ਗਈ ਸੀ?
ਕੀ ਆਏ ਜੇ ਨਾ ਤੂੰ ਗੱਲਾਂ ਕਰਿਆ ਕਰ ਫਿਰ।
ਨਾ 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 ਨਾ, ਦੱਸ, ਮੇਰੀ ਗੱਲ ਦਾ ਜਵਾਬ ਦੇ।
ਹਾਂ, ਨਾ ਮੈਂ ਦਿਲੋਂ ਨਹੀਂ ਰੁੱਸ ਕੇ ਗਈ ਹੈਗੀ ਤੈਨੂੰ।
ਜੀ ਲੱਗਿਆ ਸੀ ਤੇਰਾ?
ਮੇਰਾ ਕਿੱਥੇ ਜੀ ਲੱਗਿਆਗਾ, ਮੈਨੂੰ ਤਾਂ ਆਪ ਆਏ ਤੀ ਵੀ ਜੇ ਆਵੇਂ ਤਾਂ ਮੈਂ ਨਾਲ ਵਗ ਜਾ।
ਅੱਛਾ, ਜੀ ਨਹੀਂ ਨਾ ਲੱਗਿਆ ਸੀ?
ਹਾਂ, ਨਹੀਂ ਲੱਗਿਆ ਜੀ।
ਤੇ ਫਿਰ ਚੰਦਰੀਏ, ਜੀ ਮੇਰਾ ਵੀ ਨਹੀਂ ਲੱਗਿਆ ਸੀ, ਚਾਹੇ ਬੁੜੇ ਹੀ ਹੋ ਗਏ, ਪਰ ਫੇਰ ਵੀ ਨਾ ਮੋਹ ਤਾਂ ਮੋਹ ਹੀ ਹੁੰਦਾ ਨਾ।
ਉਹ ਤਾਂ ਗੱਲ ਹੈਗੀ ਆ, ਉਹੀ ਤਾਂ ਗੱਲ ਹੈ ਜੀ, ਜੀਵਨ ਸਾਥੀ ਦਾ ਜੀਵਨ ਸਾਥੀ ਹੁੰਦਾ, ਚਾਹੇ ਲੱਖ ਲੜ ਲਈਏ ਭਿੜ ਲਈਏ।
ਹਾਂ ਹਾਂ
ਹੁਣ ਜਿਹੜੀ ਘਾਟ ਤੁਹਾਡੀ ਆ ਉਹ ਮੈਂ ਪੂਰੀ ਕਰ ਸਕਦੀ ਆ, ਉਹ ਕੋਈ ਹੋਰ ਥੋੜੀ ਕਰ ਸਕਦਾ। ਜਿਹੜਾ ਦੁੱਖ ਸੁੱਖ ਆਪਾਂ ਕਰ ਲਾਂਗੇ, ਉਹ ਤੀਆ ਕੋ ਥੋੜੀ ਕਰ ਲੂਗਾ ਕੋਈ।
ਉਹ ਫਿਰ ਮੈਂ ਤੈਨੂੰ ਉਦੋਂ ਵੀ ਦੇਖ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਤੂੰ ਨਹੀਂ ਮੰਨੀ, ਬਾਗੀ ਹੈ ਬਾਗੀ ਨਾ ਤੜਫੀ ਗਈ ਨਾ ਉੱਥੇ ਬੈ- ਬੈਠੀ ਤੜਫੀ ਗਈ ਨਾ।
ਫਿਰ ਹੁਣ ਮੈਂ ਤਾਂ ਤੈਨੂੰ ਸਮਝਾਉਂਦੀ ਤੀ ਵੀ ਕਾਹਨੂੰ ਜ਼ਮੀਨ ਵੇਚ ਦਾਂਗਾ।
ਲੈ ਦੇਖਾਂ ਇਹਨਾਂ ਨੇ ਇੱਧਰ ਕੀ ਕੁਝ ਜਿਹਾ ਕਰ ਰੱਖਿਆ, ਬੜੀਆਂ ਪਾਥੀਆਂ। ਦੇਖ ਲੈ ਕਿਵੇਂ ਸਿਆਣੇ ਬਿਆਣੇ ਹੋ ਕੇ ਨਾ ਨਿਆਣੇ ਬਣੇ ਹੋਏ ਆ। ਗੱਲਾਂ ਤਾਂ ਐ ਮਾਰਦੇ ਆ ਜਿਵੇਂ ਕੱਲ ਵਿਆਹ ਕੇ ਲਿਆਇਆ ਹੁੰਦਾ ਇਹਨੂੰ। ਆਪ ਖਿੜਖਿੜ ਕਰੀ ਜਾਂਦਾ। ਤੁਹਾਡੇ ਪਿੱਛੇ ਰਿਸ਼ਤੇਦਾਰ ਇਕੱਠੇ ਹੋਏ ਪਏ ਆ। ਬੇ ਜੀਤਿਆ, ਬੇ ਪੁੱਤ, ਬਾਹਰ ਗੱਲ ਸੁਣੀ ਮੇਰੀ ਮਾੜੀ ਜੀ।
ਹਾਂ ਮਾਸੀ।
ਆ ਤੇਰੇ ਪ੍ਰਾਹੁਣੇ ਨੂੰ ਵੀ ਬੁਲਾ ਮਰ ਜਾ, ਬਾਈ ਮਾਰ।
ਹਾਂ, ਆਈਓ ਜੀ, ਮਾੜਾ ਜਿਹਾ ਸੁਣਿਓ। ਹਾਂ ਮਾਸੀ।
ਆ ਝਾਤੀ ਮਾਰੀ ਮਾੜੀ ਜੀ ਉਧਰ।
ਕੀ ਹੋ ਗਿਆ ਹੁਣ?
ਕਿੱਧਰ?
ਮੜ ਜੀ ਝਾਤੀ ਮਾਰੋ ਪੁੱਤ ਉਧਰ ਮੜ ਜਵਾਕਾ।
ਹਾਂ, ਬੀਬੀ ਪਾਪਾ।
ਬੀਬੀ ਪਾਪਾ ਤਾਂ ਠੀਕ ਐ, ਇਹਨਾਂ ਨੇ ਆਪਾਂ ਨੂੰ ਲੜਾਉਣਾ, ਮੈਂ ਤੈਨੂੰ ਦੱਸਾਂ। ਇਹਨਾਂ ਦਾ ਜਾਣਾ ਕੁਛ ਨਹੀਂ, ਆਪਣਾ ਰਹਿਣਾ ਕੁਛ ਨਹੀਂ। ਪ੍ਰਾਹੁਣੇ ਕੀ ਕੀ ਕਹਿਣਾ ਹੁਣ ਤੇਰਾ ਇਹਨਾਂ ਨੂੰ ਦੇਖ ਕੇ?
ਮੇਰੀ ਗੱਲ ਸੁਣ ਲੈ ਇੱਕ ਲਾਸਟ ਵਾਰੀ ਸੇ, ਅੱਜ ਤੋਂ ਬਾਅਦ ਨਾ ਮੈਂ ਇੱਥੇ ਲੈ ਕੇ ਨਹੀਂ ਆਉਂਦਾ ਤੈਨੂੰ। ਚੱਕ ਆਪਦਾ ਝੋਲਾ ਤੇ ਚੱਲ ਪਿੰਡ।
ਮੈਂ ਤੁਹਾਨੂੰ ਕੀ ਕਿਹਾ?
ਤੇ ਹੋਰ ਹੁਣ ਤੀਜੇ ਦਿਨ ਤਾਂ ਇਹ ਝੱਜੂ ਪਾਈ ਰੱਖਦੇ ਆ, ਇਸੇ ਕੰਮ ਦੀ ਰਹਿ। ਮੈਂ ਵੀ ਬਈ ਆਪਦਾ ਘਰ-ਬਾਰ ਦੇਖਣਾ, ਫਸਲ ਤਾਂ ਸਿਰ ਤੇ ਖੜੀ ਹੈਗੀ, ਘਰੇ ਨਹੀਂ ਚੱਲਣਾ ਆਪਾਂ?
ਮੈਨੂੰ ਐਂ ਦੱਸ ਕੁੜੇ, ਆਪ ਤਾਂ ਉਹ ਦੰਦ ਕੱਢਣ ਲੱਗੇ ਹੋਏ ਨੇ ਹੈ, ਤੇ ਫਿਰ ਆਪਾਂ ਕਾਹਦੇ ਵਾਸਤੇ ਬੈਠੇ ਆ ਇੱਥੇ?
ਚੱਲਦੇ ਆ। ਚੱਲ ਮਾਸੀ, ਚੰਗੀ ਗੱਲ ਆ, ਹੁਣ ਦੰਦ ਤਾਂ ਕੱਢਣ ਲੱਗੇ, ਨਹੀਂ ਤਾਂ ਇਹ ਤਾਂ ਰੁੱਸ ਕੇ ਬੀਬੀ ਉਹ ਬੈਠੀ ਸੀ, ਪਾਪਾ ਇੱਥੇ ਬੈਠਾ ਸੀ।
ਚੱਲ ਹੁਣ ਮਲਾ।
ਤੇ ਫਿਰ ਤੂੰ ਵੀ ਤਾਂ ਚਾਰ ਦਿਨ ਹੋ ਗਏ ਇੱਥੇ ਹੀ ਬੈਠੀ ਸੀ, ਕਹਿੰਦੀ ਬੀਬੀ ਆਈ ਤੋਂ ਜਾਊਂ, ਹੁਣ ਤੇਰੀ ਮਾਂ ਵੀ ਆ ਗਈ। ਤੁਰ ਪਾ ਬਈ ਮੇਰੇ ਨਾਲ ਘਰੇ ਚੱਲ।
ਕੋਈ ਨਾ, ਇੱਕ ਦੋ ਦਿਨ ਬ- ਬੀਬੀ ਕੋਲ ਰਹਿ ਤਾਂ ਲੈਣ ਦੇ ਹੁਣ।
ਉਹ ਤੇਰਾ ਚਾਅ ਹੀ ਨਹੀਂ ਲੱਥਿਆ ਹਲੇ, ਘਰੇ ਕੰਮ ਸਾਰੇ ਪਏ ਆ। ਮੇਰੀ ਗੱਲ ਸੁਣ ਲੈ, ਜੇ ਬਾਹਲਾ ਸ਼ੌਂਕ ਆ ਨਾ ਤੇ ਫਿਰ ਇੱਥੇ ਹੀ ਰਹਿ ਤੂੰ, ਮੈਂ ਤਾਂ ਇਕੱਲੇ ਹੀ ਵਗ ਜੂੰਗਾ।
ਮਾਸੀ ਦੱਸ ਲੈ, ਇਹ ਕੋਈ ਗੱਲਾਂ ਹੁੰਦੀਆਂ ਨੇ?
ਬੇ ਮੇਰੀ ਗੱਲ ਸੁਣ ਜੀਤਿਆ, ਬੇ ਜੀਤਿਆ, ਗੁੱਸੇ ਕਾ ਨਾ।
ਹਾਂ
ਦੇਖ ਭਾਈ, ਤੈਨੂੰ ਵੀ ਆਈ ਨੂੰ ਕਈ ਦਿਨ ਹੋ ਗਏ, ਘਰੇ ਨਿਆਣੇ ਵੀ ਰੋਂਦੇ ਹੋਣੇ ਆ। ਨਾਲੇ ਇੱਕ ਗੱਲ ਹੋਰ ਐ, ਨਿਆਣਿਆਂ ਤੋਂ ਵੱਧ ਕੇ ਹੁਣ ਫਸਲ ਐ ਜਿਹੜੀ ਨਿਆਣਿਆਂ ਵਰਗੀ ਆਪਣੇ ਵੱਲ ਝਾਕੀ ਜਾਂਦੀ ਆ, ਸੋਨੇ ਵਰਗੀ ਫਸਲ ਆ, ਹੁਣ ਉਹਨੂੰ ਵੀ ਤਾਂ ਦੇਖਣਾ ਹੈ। ਤੂੰ ਆਪ ਹੀ ਦੱਸ ਦੇ।
ਮਾਸੀ, ਉਹ ਤਾਂ ਤੇਰੀ ਗੱਲ ਠੀਕ ਆ। ਮੈਂ ਕਦੋਂ ਇਹਨੂੰ ਕਿਹਾ ਕਿ ਮੈਂ ਜਾਣਾ ਨਹੀਂ ਹੈਗਾ? ਪਰ ਇਹ ਤਾਂ ਉਹੀ ਕਹਿੰਦਾ ਵੀ ਹੁਣੀ ਚੱਲ, ਦੱਸ।
ਕਿੰਨੇ ਦਿਨ ਹੋ ਗਏ ਆਪਾਂ ਨੂੰ ਆਏ ਨੂੰ, ਦੱਸੀ ਮੈਨੂੰ ਮਾੜੇ।
ਕਿੰਨੇ ਕੁ ਦਿਨ ਹੋ ਗਏ ਕੁੜੇ?
ਮਾਸੀ, ਹਲੇ ਤਾਂ ਚਾਰ ਪੰਜ ਦਿਨ ਮਸਾਂ ਹੋਏ ਆ।
ਲੈ ਦੱਸ, ਮੈਂ ਤੇਰੇ ਮਾ ਉਹ ਕਹਿੰਦੇ ਹੁੰਦੇ ਆ ਮਾਸੜ ਨੂੰ ਚਾਰ ਮਿੰਟ ਨਹੀਂ ਛੱਡ ਕੇ ਰਾਜੀ, ਤੇ ਤੂੰ ਚਾਰ ਪੰਜ ਦਿਨ ਹੋ ਗਏ ਘਰ ਛੱਡੀ ਬੈਠੀ ਐ।
ਚੱਲ ਕੋਈ ਨਾ, ਕੱਲ ਵਗ ਚੱਲਾਂਗੇ।
ਅੱਜ ਦਾ ਦਿਨ ਤਾਂ ਬੀਬੀ ਕੋਲ ਬੈਠ ਜਾਂਦੇ।
ਚੱਲ ਐਂ ਕਰ ਜੀਤਿਆ, ਕੋਈ ਗੱਲ ਨਹੀਂ, ਇਹਨੂੰ ਵੀ ਚਾਅ ਲਾ ਲੈਣ ਦੇ, ਕਰ ਲੈਣ ਦੇ ਆਪਦੀ ਬੀਬੀ ਨਾਲ ਗੱਲਾਂ। ਹੈ ਕੱਲ ਨੂੰ ਬਾਗ ਜੀ ਕੋਈ ਨੀ, ਜਿੱਥੇ ਹੋਰ ਉੱਥੇ ਹੋਰ ਸਹੀ, ਅੱਜ ਤੇਰੇ ਵਾਸਤੇ ਮੁਰਗਾ ਬਣਾ ਦੇਣਗੇ।
ਜਾਣਦਾ ਮੈਂ ਇਹਨਾਂ ਨੂੰ ਮੁਰਗਾ ਬਣਾਉਣ ਵਾਲਿਆਂ ਨੂੰ। ਚਾਰ ਦਿਨ ਹੋ ਗਏ ਚੱਜ ਦੀ ਸਬਜ਼ੀ ਬਣਦੀ ਨਹੀਂ, ਸਾਰਾ ਦਿਨ ਗੱਲਾਂ ਬੀਬੀ ਦੀਆਂ, ਐ ਆ ਬੀਬੀ ਉੱਥੇ ਬਹਿ ਗਈ, ਬੀਬੀ ਉੱਥੇ ਬਹਿ ਗਈ ਰੱਖਦੇ ਆ।
ਧੀਆਂ ਦੀ ਨਾ ਪੇਕਿਆਂ ਸਿਰ ਸਰਦਾਰੀ ਹੁੰਦੀ ਹੈ, ਜਦੋਂ ਮਾਂ ਹੀ ਰੁੱਸ ਕੇ ਨਾਨਕੇ ਬੈਠੀ, ਇਹ ਤੈਨੂੰ ਵਿਚਾਰੀਆਂ ਕਿੱਥੋਂ ਦੇ ਦੇਣ ਦੱਸ ਬਣਾ ਬਣਾ ਕੇ।
ਤੜਕੇ ਚੱਲ ਪਈ ਹੁਣ, ਝਾਕੀ ਜਾਂਦੇ ਆ ਮੇਰੇ ਮੂੰਹ ਨਹੀਂ ਬਿਟਰ ਬਿਟਰ ਜੇ।
ਚੱਲ ਚੱਲ ਪਾਉਂਗੇ ਹੁਣ, ਖਾਣ ਨੂੰ ਕਾਹਤੋਂ ਪੈਣਾ ਦੱਸ?
ਇੰਨਾ ਜਾਂ ਖਾਣ ਨੂੰ ਬਣਾ ਲਓ ਕੁਛ।
ਚੱਲ ਐਂ ਕਰ ਪੁੱਤ, ਹਾਂ ਬਣਾਓ ਕੋਈ ਰੋਟੀ ਪਾਣੀ, ਦੇਖਦੇ ਆ ਹੈ ਉਹਨਾਂ ਨੂੰ ਕਰ ਲੈਣ ਦੇ ਆਪਦਾ
ਕੱਲੀ ਚਾਹ ਤੇ ਬੈਠੀ ਆ ਮਾਸੀ ਵੀ ਉਦੋਂ ਦੀ।
ਮਾਸੀ ਕੀ ਖਾਏਂਗੇ, ਕੀ ਬਣਾਵਾਂ ਤੇਰੇ ਵਾਸਤੇ?
ਚਿੱਤ ਹੌਲਾ। ਮੈਂ ਤਾਂ ਤੈਨੂੰ ਪਤਾ ਹੀ ਆ, ਜਿਹੇ ਜਿਹਾ ਬਣਾ ਲੇਗੀ ਉਹੋ ਜਿਹਾ ਖਾ ਲੂਗੀ, ਮਾਸੀ ਨਹੀਂ ਨਖਰੇ ਕਰਦੀ।
ਉਹ ਮੁਰਗਾ ਬਣਾ ਲਓ, ਇਹ ਤਾਂ ਮਾਸੀ ਵੀ ਖਾ ਲੂਗੀ।
ਮੇਰੇ ਤੋਂ ਨਹੀਂ ਮੁਰਗਾ ਮਰਗਾ ਬਣਦਾ, ਮੈਨੂੰ ਨਹੀਂ ਹੁੰਦਾ ਬਣਾਉਣਾ। ਰੋਟੀ ਖਾਣੀ ਆ
ਆਹ ਦੇਖ ਲਾ।
ਚੱਲ ਟੈਨਸ਼ਨ ਕਾਹਤੋਂ ਲੈਣੀ ਆ?
ਖਾ ਲਈ, ਨਹੀਂ ਤੇ ਨਾ ਸੀ।
ਆ ਤੇਰੇ ਮਾਸੜ ਨੂੰ ਬਥੇਰਾ ਬਣਾ ਬਣਾ ਕੇ ਖਵਾਉਣੀ ਆ ਮੈਂ। ਐਂ ਕਰ ਮੁੰਡਿਆ, ਤਾਜ਼ਾ ਜਿਹਾ ਕਟਾ ਕੇ ਲਿਆ, ਮੈਂ ਲਾਉਂ ਤੜਕਾ।
ਮਾਸੀ ਉਰੇ ਨਾ ਬਣਾਇਓ, ਸਮੈਲ ਆ ਜੂਗੀ।
ਕਿਉਂ, ਕੀ ਗੱਲ ਆ?
ਤੂੰ ਮਾਸੀ ਨੂੰ ਬਾਹਰ ਲੈ ਜਾ, ਬਾਹਰ ਹੀ ਖਾਇਓ ਆਪਣਾ।
ਦੇ
ਓਏ ਮੈਂ ਥਾਪੜਾ ਮਾਰੂ ਧੌਣ ਚ, ਬਾਹਰ ਲੈ ਜਾ ਨਾਲੇ ਹੋਰ।
ਦੇਖ ਲੈ।
ਰੋਟੀ ਬਣਾ ਤਾਂ ਰਹੀ ਆ ਹੁਣ।
ਮੈਂ ਲਿਆਉਣਾਗਾ।
ਚੱਲ ਚੰਗਾ, ਚੱਲ ਚੰਗਾ, ਚੱਲ ਮੈਂ ਤਾਂ ਮਜ਼ਾਕ ਕਰਦੀ ਆ ਵੇ, ਜੇ ਤੂੰ ਆਪ ਖਾਣਾ ਭਾਈ ਲਿਆ ਹੋਰ।
ਉਹ ਕਿਹੜਾ ਖਵਾਉਂਦੇ ਨੇ ਮਾਸੀ, ਮੈਂ ਵੀ ਦੇਖਦਾ ਹੀ ਆ ਇਹਨਾਂ ਨੂੰ। ਮੈਂ ਤਾਂ ਆ ਕੇ ਇੱਥੇ ਉਹੀ ਨਹੀਂ ਮੰਗੀ ਕਦੇ ਕੋਈ ਚੀਜ਼।
ਵੇ ਪ੍ਰਾਹੁਣਿਆ, ਤੂੰ ਸਾਡੇ ਕੋਲ ਆਈ ਹੈ, ਤੇਰੇ ਮਾਸੜ ਤੋਂ ਜੱਗੇ ਤੋਂ ਦੇਖੀ, ਨਾਲ ਤਾਂ ਲਰਗੀ ਧਰਮ ਤੇਰੇ ਮੂਹਰੇ ਬੋਤਲ, ਤੇ ਨਾਲੇ ਮੈਂ ਕਹਿੰਦੀ ਆ ਤਾਜ਼ਾ ਤਾਜ਼ਾ ਜਿਹੇ ਜਿਹਾ ਮਰਜ਼ੀ ਕਟਾ ਕੇ ਬਣਵਾ ਲਈ, ਤੇ ਜੇ ਮੈਂ ਕਹੇ ਤਾਂ ਮੈਂ ਤੜਕਾ ਲਾ ਦੂੰ, ਨਹੀਂ ਤੂੰ ਬਣਾ ਲਈ। ਆਪਣੇ ਘਰੇ ਤਾਂ ਨਹੀਂ ਕੋਈ ਰੋਕਦਾ ਟੋਕਦਾ।
ਓਏ ਨਹੀਂ ਨਹੀਂ ਮਾਸੀ, ਉਹ ਮੈਂ ਤਾਂ ਇਹਦੇ ਨਾਲ ਮਖੌਲ ਕਰਦਾ ਰਹਿਣਾ।
ਹਾਂ
ਮੈਂ ਤਾਂ ਉਰੇ ਆ ਕੇ ਕਦੇ ਉਹੀ ਨਹੀਂ ਕੋਈ ਚੀਜ਼ ਮੰਗੀ, ਜੋ ਦੇ ਦਿੰਦੇ ਆ ਉਹੀ ਖਾ ਲਈਦਾ।
ਹਾਂ, ਤੇਰੇ ਤੇ ਮਾਣ ਆ ਜੀਤਿਆ, ਜੇ ਭਾਈ ਤੂੰ ਚੰਗਾ ਨਾ ਤਾਂ ਕਰਕੇ ਚਾਰ ਦਿਨ ਲਾ ਗਿਆ, ਜੇ ਕੋਈ ਹੁੰਦਾ ਅੜੀ ਖੋਰ ਤੇ ਚਾਰ ਮਿੰਟ ਨਾ ਲਾ ਕੇ ਜਾਂਦਾ। ਮੈਂ ਤੈਨੂੰ ਦੱਸਾਂ, ਇੱਜ਼ਤ ਵੀ ਤੇਰੀ ਤਾਂ ਹੀ ਹੁੰਦੀ ਆ ਸਹੁਰਿਆਂ ਘਰੇ ਪੁੱਤ। ਕਹਿੰਦੇ ਹੁੰਦੇ ਆ ਪ੍ਰਾਹੁਣੇ ਧਰਾਉਣੇ ਦੇ ਆਪਦੇ ਹੱਥ ਹੁੰਦੀ ਆ ਇੱਜ਼ਤ ਕਰਾਉਣੀ।
ਅੱਛਾ, ਉਹ ਤਾਂ ਹੀ ਤਾਂ ਬੈਠੇ ਸੀ ਆ।
ਹਾਂ
ਹੁਣ ਇਹਨਾਂ ਦਾ ਹੈਗਾ, ਮੈਨੂੰ ਤਾਂ ਐ ਟੈਨਸ਼ਨ ਆ, ਇਹ ਪਹਿਲਾਂ ਪਹਿਲਾਂ ਅਸੀਂ ਵਗ ਜਾਈਏ, ਦੁਬਾਰੇ ਨਾ ਲੜ ਪੈਣਾ ਇਹ।
ਚੱਲ ਕੋਈ ਨਹੀਂ, ਹੁਣ ਮੈਂ ਵੀ ਆ ਗਈ, ਮੇਰੇ ਤੋਂ ਵੀ ਨਹੀਂ ਭਾਈ ਬਾਰ ਬਾਰ ਆਇਆ ਜਾਂਦਾ, ਮੈਂ ਤੈਨੂੰ ਦੱਸਾਂ ਘਰ ਛੱਡ ਕੇ।
ਉਹੀ ਤਾਂ ਗੱਲ ਆ।
ਹੋਰ ਚੱਲ ਆ ਜਾ।
ਚੱਲ ਰੋਟੀ ਰੋਟੀ ਖਾਂਦੇ ਆ।
ਹੋਰ।
ਮੈਂ ਤੈਨੂੰ ਐਂ ਤਾਂ ਨਹੀਂ ਕਿਹਾ ਤੇਰੇ ਗਲ ਤੇ ਗੂਠਾ, ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਤਾਂ ਨਹੀਂ ਕਿਹਾ ਵੀ ਤੂੰ ਹੁਣੇ ਟੁਕੜੀਆਂ ਲਵਾ ਦੇ, ਵੀ ਚੱਲ ਆਪਾਂ ਤਿਣਕਾ ਤਿਣਕਾ ਕਰਕੇ ਕਿਤੇ ਉਹੀ ਗੱਲ ਆ ਵੀ ਕਦੇ ਕਿਸੇ ਕਮਰੇ 'ਚ ਲਵਾ ਲੀਆਂ, ਇਹ ਵੀ ਕੱਲ ਨੂੰ ਜਵਾਕ ਵਿਆਹਾਂਗੇ ਹੈਂ, ਅਗਲਾ ਰਿਸ਼ਤਾ ਦੇਖੋ, ਅਗਲਾ ਕਹੂ ਘਰ ਬਾਰ ਸੋਹਣਾ, ਅਗਲਾ ਇਹੀ ਗੱਲ ਕਹਿੰਦਾ ਹੁੰਦਾ ਪਹਿਲਾਂ ਵੀ ਘਰ ਬਾਰ ਸੋਹਣਾ ਹੈ।
ਉਹ ਦੇਖ, ਨਹੀਂ ਨਹੀਂ ਨਹੀਂ, ਉਹ ਤੈਨੂੰ ਮੈਂ ਦੱਸਦਾ, ਜੇ ਤੂੰ ਮੁੰਡਾ ਵਿਆਹੁਣਾ ਨਾ, ਤੂੰ ਮੈਨੂੰ ਐਂ ਕਿਹਾ ਕਰ ਵੀ ਸਰਦਾਰ ਜੀ ਜ਼ਮੀਨ ਦਾ ਅੱਧਾ ਕਿੱਲਾ ਹੋਰ ਲਓ, ਜੇ ਆਪਣੇ ਕੋਲ ਜ਼ਮੀਨ ਵੱਧ ਹੋਊ ਨਾ, ਮੁੰਡੇ ਨੂੰ ਰਿਸ਼ਤਾ ਭੱਜ ਕੇ ਹੋ ਜੂ, ਕੋਠੀ ਕੋਈ ਨਹੀਂ ਦੇਖਦਾ।
ਹਾਂ ਵੀ ਚੱਲ ਘਰ ਵੀ ਤਾਂ ਦੇਖਦਾ ਹੀ ਹੁੰਦਾ ਅਗਲਾ, ਹੁਣ ਅਗਲੇ ਨੇ ਆਪਦੀ ਕੁੜੀ ਬਿਠਾਉਣੀ ਹੈਗੀ ਕਿਤੇ ਤਾਂ ਅਗਲਾ ਬਿਠਾਊ, ਅਗਲਾ ਕਹੂ ਕਿ ਇੱਥੇ ਕਿੱਥੇ ਬਿਠਾਵਾਂਗੇ ਸਾਡੀ ਕੁੜੀ ਨੂੰ।
ਹੂੰ ਉਹ ਨਹੀਂ, ਉਹ ਕੋਠੀ ਐਡੀ ਵੱਡੀ ਕੋਠੀ ਪਾਈ ਪਿਆ, ਤਿਆਰ ਹੋਣ ਦਾ ਕੀ ਹੈ, ਜਦੋਂ ਮਰਜ਼ੀ ਤਿਆਰ ਕਰ ਲਾਂਗੇ।
ਜਮਾਈ ਭਾਈ ਆਉਂਦੇ ਨੇਗੇ, ਸੋਹਣਾ ਲੱਗੂਗਾ ਘਰ।
ਉਹ ਸਿਆਣੇ ਨੇ ਦੋਨੇ ਜਮਾਈ ਭਾਈ, ਉਹ ਤਾਂ ਕਿਸੇ ਨੂੰ ਵਿਚਾਰੇ ਊਂ ਹੀ ਨਹੀਂ ਬੋਲਦੇ। ਕਦੇ ਤੈਨੂੰ ਉਹਨਾਂ ਨੇ ਐਂ ਕਿਹਾ ਵੀ ਬੀਬੀ ਆਹ ਬਣਾ ਦਿਓ ਜਾਂ ਬਣਾ ਦਿਓ, ਕਿਹਾ ਤੈਨੂੰ ਕਦੇ ਨੇ?
ਨਾ ਨਾ, ਉਹ ਤਾਂ ਬਥੇਰੇ ਸਿਆਣੇ ਨੇਗੇ, ਉਹ ਤਾਂ ਪਾਣੀ ਦਾ ਗਲਾਸ ਵੀ ਆਉਂਦੇ ਨੇ ਆਪੇ ਚੱਕ ਕੇ ਪੀ ਲੈਂਦੇ ਨੇ। ਆਖੇ ਬੀਬੀ ਤੇਰੇ ਤਾਂ ਗੋਡੇ ਨਹੀਂ ਕੰਮ ਕਰਦੇ ਹੈਗੇ, ਤੂੰ ਥੱਕੀ ਹੋਈ ਆਂ ਕੰਮ ਨਿਬੇੜ ਕੇ, ਅਸੀਂ ਤਾਂ ਆਪੇ ਚੱਕ ਕੇ ਖਾ ਪੀ ਲਵਾਂਗੇ। ਬਥੇਰੇ ਸਿਆਣੇ ਨੇ, ਮੈਂ ਤਾਂ ਕੋਈ ਮੋਤੀ ਪੁੰਨ ਕੀਤੇ ਤੇ ਜਿਹੜੇ ਇਹੋ ਜਿਹੇ ਜਮਾਈ ਮਿਲੇ ਨੇਗੇ।
ਬਸ ਉਹ ਇੱਕ ਗੱਲ ਹੈ, ਮੈਨੂੰ ਲੱਗਦਾ ਮੇਰੇ ਕੋਲੇ ਮੋਤੀ ਮੋਤੀ ਹੈ ਨਹੀਂ ਸੀ ਜਿਹੜੇ ਮੈਂ ਪੁੰਨ ਨਹੀਂ ਕੀਤੇ ਹਨਾ।
ਕਿਉਂ, ਕੀ ਹੋ ਗਿਆ?
ਹੋਰ ਆ ਜਿਹੜੇ
ਅੱਛਾ, ਜਿਹੜੀ ਮੈਂ ਟੱਕਰ ਗਈ ਤੈਨੂੰ, ਤੂੰ ਸਿੱਧਾ ਸਿੱਧਾ ਕਹਿ ਨਾ। ਚੱਲ ਚੰਗਾ, ਮੈਂ ਨਹੀਂ ਬੋਲਦੀ ਹੈਗੀ ਫਿਰ ਲੋਕਾਂ ਨੂੰ।
ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਐ ਨਾ ਬੋਲਿਆ ਕਰ, ਖੁਸ਼ ਰਹਿ ਜਾ ਕਰ ਮਾੜਾ ਮੋਟਾ ਕਦੇ।
ਹਾਂ ਵੀ ਚੱਲ ਚੰਗਾ, ਮੈਂ ਤਾਂ ਖੁਸ਼ ਹਾਂ। ਚੱਲ ਹੁਣ ਤੂੰ ਵਗ ਜਾ, ਮੈਂ ਆਉਣੀ ਅੰਦਰ, ਇੱਥੇ ਧੁੱਪ ਚ ਕਾਹਨੂੰ ਖੜਾ ਰੱਖਿਆ?
ਨਾ ਹੁਣ ਓਏ ਮਾੜਾ ਮੋਟਾ ਤੇਰਾ ਰੰਗ ਕਾਲਾ ਹੋ ਜਾਊਗਾ, ਐਵੇਂ ਕੋਈ ਬੇਈਮਾਨ ਹੋ ਜਾਂਦਾ ਫਿਰ।
ਅੱਗੇ ਜ਼ਿਆਦੇ ਸੋਹਣੀ ਆ ਮੈਂ, ਮਸਕਰੀਆਂ ਦੇਖ ਕੇ ਮੈਂ ਕਰਦਾ।
ਨਹੀਂ ਮੇਰੇ ਪਾਸ ਉਹ ਤੈਨੂੰ ਮੈਂ ਦੱਸਾਂ, ਤੂੰ ਕਿਸੇ ਵਾਸਤੇ ਚਾਹੇ ਜਿਵੇਂ ਮਰਜ਼ੀ ਹੋਵੇ, ਮੇਰੇ ਵਾਸਤੇ ਤਾਂ ਸੋਹਣੀ ਹੋਈ ਐ।
ਹੂੰ
ਹੁਣ ਤਾਂ ਹੱਸ ਪੈ ਐ। ਚੱਲ ਚਾਹ, ਚੱਲ ਚਾਹ ਬਣਾ ਕੇ ਪਿਆ ਚੱਲ।
ਵੀ ਚੱਲ ਵਗ ਜਾ, ਚੱਲ ਆ ਜਾ।
ਹੁਣ ਤਾਂ ਸਾਨੂੰ ਕੁਝ ਵੀ ਨਹੀਂ ਦੱਸਿਆ, ਫੋਨ ਤੇ ਵੀ ਨਹੀਂ ਦੱਸਿਆ। ਉਹ ਤਾਂ ਅਸੀਂ
ਦੱਸਾਂ ਮੈਂ ਹੁਣ ਉਹਦੀਆਂ ਗੱਲਾਂ, ਉਹਨੂੰ ਜਦੋਂ ਅਕਲ ਹੀ ਨਹੀਂ ਹੈਗੀ। ਨਹੀਂ ਜਨਾਨੀ ਹੁੰਦੀ ਹੈ ਆਪਦੇ ਘਰ ਕੰਨੀ ਖਿਆਲ ਕਰਦੀ ਹੈ, ਆਪਦੇ ਧੀਆਂ ਪੁੱਤਾਂ ਕੰਨੀ ਖਿਆਲ ਕਰਦੀ ਹੈ, ਬਸ
ਓਏ, ਇਹਦੀ ਬਾਜ ਘਟਾ ਲਗਾ।
ਤੈਨੂੰ ਕੀ ਹੁੰਦਾ?
ਪੁੱਠੀਆਂ ਸਿੱਧੀਆਂ ਗੱਲਾਂ।
ਆ ਮੈਂ ਸੋਹਣਾ ਮਾਣੀ ਬਈ ਉਧਰ ਚੀਜ਼ਾਂ ਬੈਠਾ।
ਦੂਜੇ ਕਮਰੇ 'ਚ ਵਗ ਜਾ। ਕੋਈ ਨਾ, ਫਿਰ ਜੀਜੇ ਨੂੰ ਉਠਾ ਦੇ।
ਲੈ ਆਵਾਂ ਕਰੂੰ ਲੈ
ਮੈਨੂੰ ਇਹ ਦੱਸ, ਮੇਰੇ ਨਾਲ ਪੈਰ ਪਰਖ ਤੁਹਾਨੂੰ ਸਾਰਿਆਂ ਨੇ। ਪਹਿਲਾਂ ਪਾਪਾ ਬੋਲਦਾ ਸੀ, ਬੀਬੀ ਆ ਗਈ, ਆ ਵਿੱਚ ਮਾਸੀ ਆ ਗਈ।
ਤੂੰ ਮੰਨ ਜਾ, ਪਰਾਂ ਹੋਏ, ਮੈਂ ਆਪੇ ਦੇਖੂੰਗਾ, ਪਰਾਂ ਹੋ ਜਾ ਤੂੰ।
ਪਰੇ ਚੱਲ ਪਰੇ, ਖੜਾ ਹੋ ਤੂੰ।
ਤੂੰ ਕਹਿੰਦੀ ਐ।
ਆ ਬੀਬੀ ਆ
ਫੜਦੀ ਹੋਣੀ।
ਫੋਨ ਭੰਨ।
ਐ ਤੇ ਨਾ ਫੋਨ ਮੈਂ ਨਹੀਂ ਪਾਪੇ ਵੀ।
ਬਾਈ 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 ਬਾਈ, ਖੜਾ ਹੋ ਜਾ ਬਾਈ ਬਣ ਕੇ ਸੋਹਣਾ ਦੇਖੀ।
ਮੈਂ ਨਹੀਂ ਹੁੰਦਾ।
ਮੇਰੀ ਗੱਲ ਸੁਣ, ਕਰ ਜਾ ਫੋਨ ਬੰਦ ਕਰ, ਤੈਨੂੰ ਗੱਲ ਦੱਸਾਂ। ਹਾਏ,
ਉਹ ਦੇਖ ਲੈਣ ਤੇ ਮੋਟੇ ਦਿਮਾਗ ਦੀ ਸਾਲੀ ਦੇਖ ਰਿਹਾ ਮੈਂ। ਚੁੱਪ ਕਰ ਤੂੰ। ਤੂੰ ਕੱਲ ਦੱਸ ਕੀ ਕਹਿਣੀ ਆ?
ਮਾਸੀ ਨੂੰ ਭੇਜ ਦੇ ਨਾ।
ਤੂੰ ਮੈਨੂੰ ਫੋਨ ਦੇ।
ਫੋਨ ਫੇਰ ਤੂੰ ਪਹਿਲਾਂ ਗੱਲ ਸੁਣ। ਹੁਣ ਤਾਂ ਆਪਣੀ ਬੀਬੀ ਵੀ ਆ ਗਈ ਹਨਾ ਹਨਾ ਤੇਰੇ ਜੀਜੇ ਨੂੰ ਫੋਨ ਕਰ ਦੇ, ਨਾਲ ਤਾਂ ਮੈਨੂੰ ਲੈ ਜਾਊਗਾ, ਨਾਲੇ ਆ ਇਹਨੂੰ ਭੇਜ ਦੇ, ਕਾਲੇ ਮੂੰਹ ਵਾਲੇ ਨੂੰ ਮੱਚਿਆ ਰਹਿੰਦਾਗਾ।
ਹੂੰ ਹਾਂ, ਮੈਂ ਕਿਵੇਂ ਭੇਜ? ਤੂੰ ਪਲਾਨ ਖੇਡ ਲੈ ਕੋਈ, ਤੂੰ ਉਹੀ ਤਾਂ ਕੰਮ ਕਰਦੀ ਆ।
ਓਏ ਸਰਤ ਬਰਗਰ ਲਿਆ ਕੇ ਦੇਂਗਾ ਕਰਾਟ ਤੋਂ?
ਹਾਂ, ਆਪਾਂ ਆਪਾਂ ਦੋਵੇਂ ਕੀ ਪਲਾਨ ਬਣਾਉਣਾ ਹੈ? ਕੀ ਬਰਗਰ ਲਿਆਂਦੂ, ਤੂੰ ਕੰਮ ਕਰ ਆ, ਉਹਨੂੰ ਭੇਜ ਉਹਨੂੰ।
ਤੂੰ ਐਂ ਕਰ ਹਨਾ ਹਨਾ ਮਾਸੀ ਨੂੰ ਆਪਾਂ ਜਾਣ ਕੇ ਖਜਾਉਣ ਲੱਗ ਜਾਂਦੇ ਆ।
ਹਾਂ
ਮਾਸੀ, ਹੁਣ ਤਾਂ ਮੇਰਾ ਪਾਪਾ ਬੋਲਣ ਲੱਗ ਗਿਆ ਵੀ ਤੂੰ ਉਰੇ ਕੀ ਕਰਨਾ ਹੀ ਆ ਹਨਾ।
ਹਾਂ ਹਾਂ,
ਫਿਰ ਤੂੰ ਐਂ ਕਰ ਬਾਈ ਬਣ ਕੇ ਪਲਾਨ ਮੈਂ ਖੇਡ ਲੂੰ, ਕਿਰਪਾ ਕਰਕੇ ਮੈਨੂੰ ਸੌਣ ਦੀ ਉਹ ਕਰ ਦੇ।
ਫੋਨ ਦੇ,
ਪਹਿਲਾਂ ਆ ਪਿਆ, ਉਹ ਪਿਆ, ਜਾ ਭੱਜ ਲੈ ਜਾ ਉਧਰ ਦੇ ਉੱਤਰ ਬਾਈ, ਉਧਰ ਦੇ ਉੱਤਰ।
ਫੋਨ ਦੇ। ਮੈਂ ਨਹੀਂ ਮੈਂ ਨਹੀਂ ਜਾਂਦਾ ਫਿਰ ਯਾਰ, ਤੂੰ ਉਧਰ ਪੈ ਜਾ, ਉਹੀ ਦਿਮਾਗ ਖਾਣ ਲੱਗ ਗਿਆ।
ਹਾਏ ਨੋ ਨੋ, ਕਾਲੇ ਮੂੰਹ ਵਾਲਾ ਅੱਡ ਜੇ ਦਾ।
ਤੂੰ ਫੋਨ ਦੇ ਮੇਰਾ। ਤੂੰ ਅੱਡ ਮੰਨ ਜਾ ਸਾਰੇ ਘਰ ਦੇ ਵਿੱਚ।
ਓਏ ਐ ਬੀਬੀ
ਮੈਂ ਪਾਪੇ ਨੂੰ ਕਹਿੰਦਾ, ਤੂੰ ਮੈਨੂੰ ਫੋਨ ਦੇ ਚੱਕ ਕੇ।
ਆ ਬੀਬੀ ਨੂੰ ਬੁਲਾ। ਐ ਐ ਮਾਂ, ਉਰੇ ਆਈ ਦੇ ਭਾਈ, ਮੈਂ ਨਹੀਂ ਉਰੇ ਨਹੀਂ ਭਾਈ, ਉਰੇ ਨਹੀਂ ਚਲਾਉਣਾ ਹੈਗਾ ਓਏ।
ਮੈਂ ਚਲਾਉਂਗਾ। ਮੈਂ ਨਹੀਂ ਮੈਂ ਚਲਾਉਂਗਾ, ਜਾ ਤੂੰ ਉਧਰ ਵਗ ਜਾ।
ਐ ਮੰਮੀ, ਉਰੇ ਆ ਬਾਈ ਬਾਬੂ ਜਾਨ।
ਆ ਜਾਂਦੇ ਬੀਬੀ।
ਦੇਖੀ ਮਾਂ, ਦੇਖ ਲੈ ਕਿ ਮੈਂ ਤੁਰਦੀ ਆ ਜਿਵੇਂ ਝਾਂਜਰਾਂ ਪਾਈਆਂ ਹੋਈਆਂ ਨੇ।
ਇਹ ਬੀਬੀ ਇਹਨੂੰ ਪਰਾਂ ਲੈ ਜਾ, ਇਹ ਦਿਮਾਗ ਖਾਈ ਜਾਂਦੀ ਉਰੇ ਮੇਰਾ।
ਇਹਨੂੰ ਇਹਨੂੰ ਲੈ ਕੇ ਜਾ, ਮੈਂ ਸੋਣਾ। ਦੇਖੀ ਫੋਨ ਚਲਾਈ ਜਾਂਦਾ ਗਾ।
ਕੀ ਲੜ ਗਿਆ ਤੁਹਾਡੇ ਹੁਣ?
ਆਈ ਤੇ ਲੜੇ, ਮੇਰੇ ਕੋਲ ਲੜੇ ਉਈ।
ਮੈਂ ਤਾਂ ਮਰ ਜਾ, ਜਿੰਨੇ ਜੰਮੇ ਸਾਰੇ ਨਕੰਮੇ, ਕੋਈ ਤਾਂ ਚੱਜ ਦਾ ਨਿਕਲ ਜਾਂਦਾ।
ਮੈਂ ਕਿੱਥੇ ਨਿਕੰਮਾ?
ਨਾ ਡਰਦੀ, ਤੈਨੂੰ ਕਿਹੜਾ ਕਿਸੇ ਕੰਜਰ ਨੇ ਕਹਾ ਤੀ?
ਮੇਰੇ ਤੇ ਚੜ ਜਾਂਦੀ ਆ। ਮਣੀ ਓਏ,
ਜੁੱਤੀ ਮਾਰੂ ਮੈਂ ਤੇਰੇ, ਕਿਵੇਂ ਬੋਲਦੀ ਹੈਗੀ ਦੇਖ।
ਇਹਨੂੰ ਲੈ ਕੇ ਜਾ ਅੱਠ ਜੇ ਨੂੰ, ਅੱਠ ਜੇ ਦਾ ਕਾਲੇ ਮੂੰਹ ਵਾਲਾ।
ਆ ਦੇਖ ਲੈ ਬੀਬੀ ਏ।
ਕਿਵੇਂ ਬੋਲਦੀ ਹੈ ਤੂੰ ਮੁੰਡੇ ਨੂੰ? ਕਿੱਥੋਂ ਆਟ ਦਾ ਉਹ ਧੁੱਪੇ ਫਿਰੀ ਜਾਂਦਾ, ਤਾਂ
ਹਾਂ,
ਉਈ
ਰੰਗ ਕਾਲਾ ਹੋ ਗਿਆ ਉਹਦਾ।
ਆ ਇਹਦਾ ਫੋਨ ਲੈ ਜਾ ਬਈ, ਮੈਨੂੰ ਸੌਣ ਨਹੀਂ ਦਿੰਦਾ। ਉਧਰ ਜੀਜਾ ਪਿਆ ਬੀਬੀ, ਮੈਂ ਸੌਣਾ ਸੀ।
ਖਾ ਲਿਆ ਉੱਤੋਂ ਹੱਗ ਲਿਆ, ਬਸ ਹੋਰ ਕੋਈ ਕੰਮ ਨਹੀਂ ਹੈਗਾ।
ਮੇਰੀ ਗੱਲ ਸੁਣ ਲੈ ਮਾਂ, ਪ੍ਰਧਾਨ ਜੀ ਨਾਲ ਬੰਨ ਮੇਰੇ ਪਿਓ ਨੂੰ ਹੁਣ ਕਹਿ ਦੂੰਗੀ ਵੀ ਛੱਡਿਆ ਦੁਬਾਰਾ।
ਨਾ ਡੀਸੀ ਲੱਗਿਆ ਤੇਰਾ ਪਿਓ, ਕੀ ਕਰ ਲੂਗਾ?
ਲੱਗਿਆ ਹੋਇਆ, ਮੈਂ ਹੁਣ ਬੁਲਾ ਲੂ ਪਾਪੇ। ਪਾਪਾ,
ਏ ਬੀਬੀ,
ਜਾ ਵਗ ਜਾ ਤੂੰ ਉੱਧਰ ਲੇਟ ਜਾ ਜਾ
ਪਾਪਾ ਕਿੱਥੇ?
ਏ ਬੀਬੀ, ਤੂੰ ਮੇਰੀ ਤਾਂ
ਕੇ।
ਮੈਂ ਨਹੀਂ, ਮੈਂ ਤਾਂ ਮੈਂ ਤੂਰੀ ਪਾਉ।
ਗੱਲ ਸੁਣ ਲਾ। ਇਹਨੂੰ ਪਾਗਲਖਾਨੇ ਛੱਡਿਆ ਇਹਨੂੰ, ਦਿਮਾਗ ਖਾਈ ਜਾਂਦੇ ਸਾਰਾ ਦਿਨ ਉਰੇ।
ਆ ਜਾ ਤੂੰ, ਆ ਜਾ। ਠੀਕ ਠੀਕ ਜਾ ਨੀ ਅ ਪੁੱਤ, ਤੂੰ ਆ ਜਾ, ਤੂੰ ਮੇਰਾ ਸਿਆਣਾ ਪੁੱਤ ਹੈ।
ਹੂੰ ਹਟਦੀ ਹੋਣੀ।
ਚੱਲ
ਮੈਂ ਤਾਂ ਉਰੇ ਬੈਠੂਗਾ, ਮੈਂ ਤਾਂ ਉਰੇ ਬੈਠੂ, ਮੈਂ ਤਾਂ ਹੀ ਦੇਖੂ,
ਮਰੋ ਪਰਾਂ ਲੜ ਕੇ ਸੁਣਦੀ ਨਹੀਂ ਹੈਗੇ ਕਿਸੇ ਦੇ।
ਤਾਪ ਤਾਪ।
ਜਾ ਰੁੜ ਜਾ ਉੱਧਰ ਵਗ ਜਾ ਤੂੰ।
ਮੈਂ ਤਾਂ ਹੀ ਚਲਾਉਂ।
ਮੈਂ ਨਹੀਂ, ਮੈਂ ਤੂਰੀ ਪਾਉ। ਹੁਣ ਭੰਨੂ ਤੇਰਾ।
ਮੈਂ ਮੁੰਡਿਆ, ਮੈਂ ਪੁੱਤ, ਤੂੰ ਤਾਂ ਮੇਰਾ ਸਿਆਣਾ ਪੁੱਤ ਹੈ ਨਾ, ਤੂੰ ਆ ਜਾ, ਆ ਜਾ।
ਤੂੰ ਐਂ ਕਰੂ ਮੈਂ ਤਾਂ। ਕੀ ਆ? ਵੀ ਮੱਲ ਜਾ ਇਹ।
ਟਿਕਦੀ ਨਹੀਂ ਹੈਗੀ ਤੂੰ।
ਉਹਨੂੰ ਟਿਕਾ ਅੱਡ ਦਾ।
ਵਿਆਹਤੀ ਵਰਤੀ ਹਜੇ ਵੀ ਤੈਨੂੰ ਅਕਲ ਨਹੀਂ ਆਈ ਹੈਗੀ, ਤਾਂ ਹੀ ਤਾਂ ਉਰੇ ਛੱਡ ਕੇ ਬਿਠਾ ਦਿੰਦਾ ਅਗਲਾ ਤੈਨੂੰ।
ਬਾਲਾ ਨਾ ਬੋਲ, ਪਾਪੇ ਨੂੰ ਕਦੋਂ ਤੈਨੂੰ ਪੰਡ ਛੱਡਿਆਊਗਾ।
ਜਾ ਵਗ ਜਾ, ਨਾ ਕਹੂ ਵੀ ਜਾ, ਦੋਏ ਹੱਥ ਬੰਨ੍ਹਦੇ ਆ, ਵਗ ਜਾ ਇੱਥੋਂ, ਘਰ ਬਸਾ ਲੈ।
ਹੁਣ ਪੈ ਜੀ, ਹੁਣ ਚੌੜੀ ਹੋ ਕੇ ਪੈ ਜਾ ਇੱਥੇ।
ਆ
ਜਾ ਨੀ, ਠੀਕ ਜਾ, ਜਾ ਲੇਟ ਜਾ, ਮਰ।
ਸੜਿਆ ਹੋਇਆ ਮਰ ਜੇ ਪਰੇ, ਮੈਂ ਤਾਂ ਕਹਿੰਦੀ ਆ ਕਾਲੇ ਮੂੰਹ ਵਾਲਾ। ਹਾਏ ਵਗ ਗਿਆ। ਅਰੇ ਹੁਣ ਤਾਂ ਗਲਤ ਗੱਲ ਆ ਨਾ, ਆਪਦੇ ਭਾਈ ਨੂੰ ਗਾਲ ਨਹੀਂ ਕੱਢਣੀ ਚਾਹੀਦੀ। ਨਾ ਰੱਬਾ, ਮੇਰੀ ਗਾਲ ਨਾ ਸੁਣੀ ਚੰਗਾ। ਏ ਉਰੇ ਆ, ਭੱਜ ਕੇ ਬਰਗਰ ਤਾਂ ਲਿਆ ਦੇ। ਆਪਣੀ ਲੜਾਈ ਸੁਣ ਗਈ, ਸੁਣ ਕੇ ਹੂੰ ਮਾਸੀ ਨੂੰ ਆਪਣੀ ਲੜਾਈ ਹੈ ਨਾ।
ਹੁਣ ਕੀ ਲੱਗ ਗਿਆ ਪਤਾ ਉਹਨੂੰ।
ਇੱਧਰ ਮੂੰਹ ਕਰ ਮੇਰੇ ਕੰਨੀ, ਉਰੇ ਬੈਠਾ ਹਨਾ।
ਇੱਧਰ ਹੋ ਜਾ ਫੇਰ। ਹਾਂ, ਲੱਗ ਗਿਆ ਪਤਾ, ਲੱਗ ਗਿਆ।
ਲੱਗ ਗਿਆ ਪਤਾ ਹਨਾ?
ਉਹ ਲੱਗ ਰਹੀ ਉਧਰ ਬੜਬੜ ਜੇ ਕਰਦਾ।
ਐ ਫਿਰ ਹੁਣ ਬਰਗਰ ਤਾਂ ਲੈ ਦੇਂਗਾ
ਹਾਂ, ਉਹ ਲਿਆ ਦੂੰਗਾ ਯਾਰ, ਸਾਰਾ ਦਿਨ ਖਾਣ ਨੂੰ ਤੇਰੇ ਕੀ
ਨਾ? ਮੈਨੂੰ ਐਂ ਦੱਸ ਵੇ, ਮੇਰੇ ਮੂੰਹ ਤੇ ਸਰਾਣਾ ਮਾਰ ਕੇ ਗਿਆ ਅੱਕ ਤੇ, ਅੱਕ ਤੋਂ ਮਾਰੀ ਨਾ ਹੁਣ, ਮੈਂ ਤੇਰੇ ਕੁੱਟੂ ਫੜ ਕੇ ਅੱਕ ਤੇ ਸਰਾਣਾ ਮਾਰ ਗਿਆ ਤੂੰ।
ਤੇਰੇ ਦਿਮਾਗ ਤਾਂ ਹੈ ਨਹੀਂ, ਵੱਡੀ ਲਿਆ ਕਰਕੇ ਮੈਂ।
ਹਾਂ ਚੰਗਾ, ਹੁਣ ਐਂ ਕਰ, ਦੋ ਕੁ ਮਿੰਟ ਜਾ ਕੇ ਮਾਸੀ ਕੋਲੇ ਬਹਿ ਜਾ, ਮਾਸੀ ਕੋਲੇ ਬੋਲੀ ਜਾਈ, ਉੱਥੇ ਬੋਲੀ ਜਾਈ, ਫਿਰ ਮਾਸੀ ਖਿੱਚ ਜੂਗੀ ਵੀ ਤੁਹਾਡਾ ਤਾਂ ਬੌਲਿਆਂ ਦਾ ਟੱਬਰ ਆ, ਮੈਂ ਤਾਂ ਆਪਦੇ ਜੱਗੇ ਕੇ ਜਾਂਦੀ ਆ।
ਉਹ ਹਾਂ, ਉਹ ਗੱਲ ਪੱਕੀ ਹੋ ਗਈ ਹੁਣ ਤਾਂ ਇੱਕ
ਚੁੱਪ ਜਾ, ਇੰਨੇ ਮੈਂ ਸੌਣੀ ਜਾ, ਖੜਾ ਹੋ ਜਾ।
ਗੱਲ ਪੱਕੀ ਹੋਣੀ ਜਾਂਦੀ ਹੈ ਘਰੋਂ ਆਪਣੇ, ਹਨਾ?
ਆਹੋ ਜਾ। ਆਹੋ, ਆਹ ਰੋਟੀ ਦੀ ਭੁੱਖ ਲੱਗ ਰਹੀ ਆ ਓਏ।
ਹੈਂ?
ਓਏ ਪਰ ਕਰ
ਹਾਂ, ਤੂੰ ਪਰੌਂਠੇ ਬਣਾ ਲਾ ਨਾਲ ਮੈਂ ਖਾ ਲੂੰ।
ਪਰੌਂਠੇ ਤਾਂ ਆਪਣੇ ਕਿਉਂ ਖਤਮ ਹੋ ਰਹੇ ਬਈ ਉਹ।
ਤੈਨੇ ਕਰਿਆ ਸੁੱਡਲ ਜੇ ਛੱਡਦੀ ਤਾਂ ਨਹੀਂ ਕੁਛ।
ਕਹਿ ਦੂੰ ਤੇਰੇ ਜੀਜੇ ਨੂੰ ਲਿਆ ਦੂਗਾ, ਉਹੀ ਸੌ ਰੁਪਈਆ ਦੇ ਕਿਉਂ ਪਿੱਛੇ ਮਰਨ ਵਾਲਾ ਹੋ ਰਿਹਾਗਾ।
ਨਾ, ਖਾਣਾ ਤਾਂ ਤੈਨੇ ਆਪ ਨੇ।
ਆਏ
ਸੁੱਡਲ ਜੀ।
ਸੁਣਿਆ ਹੁਣ ਅੱਡ ਜੇ ਦਾ ਕਾਲੇ ਮੂੰਹ ਵਾਲਾ, ਕਾਲੇ ਮੂੰਹ ਵਾਲਾ, ਕਾਲੇ ਮੂੰਹ ਵਾਲਾ, ਕਾਲੇ ਮੂੰਹ ਵਾਲਾ, ਜੀਜੇ ਨਾਲ ਦਾ ਕਾਲੇ ਮੂੰਹ ਵਾਲਾ। ਲੋ ਬਈ, ਸਾਰੇ ਜਣੇ ਮੰਜੇ ਤੇ ਬਹਿ ਗਏ, ਮੈਂ ਕਿੱਥੇ ਬੈਠਾ?
ਤੇਰੀ ਮਾਂ ਦੇ ਸਿਰ ਤੇ ਬਹਿ ਜਾ।
ਓਏ ਯਾਰ, ਤੂੰ ਇੱਥੇ ਬਹਿ ਜਾ।
ਆ ਕੀ ਆ?
ਓਏ ਇਹ ਤਾਂ ਇੱਥੇ ਨਹੀਂ ਕਿਹਾ, ਇੱਥੇ ਕਹਿਣਾ ਤਾਂ ਕੀੜੀ ਚੜ ਗਈ ਸੀ, ਉਹ ਝਾੜੀ ਆ।
ਇੱਥੇ ਕਿੱਥੇ ਬਿਠਾਏਂਗਾ ਉਹਨੂੰ ਤੋਪ ਜਿੱਡੀ ਨੂੰ?
ਤੂੰ ਹੈ ਨੂੰ ਹੋ ਜਾ ਮੜਾ ਜਾ।
ਉਹੀ ਇੱਦਾਂ ਬੈਠ ਜਾਏ।
ਨਾ ਕੀ ਗੱਲ ਵੇ?
ਉਹ ਮੈਂ ਤਾਂ ਮਾਸੀ ਐਂ ਕਹਿੰਦਾ ਸੀ ਵੀ ਇੱਥੇ ਬਹਿ ਜੂਗੀ, ਆ ਤਾਂ ਮੇਰੇ ਕੀੜੀ ਚੜ ਗਈ ਸੀ ਪੱਟ ਤੇ ਤਾਂ ਇੱਥੇ।
ਆ ਤੇਰੇ ਵਾਲੀ ਬੈਠੀ ਤਾਂ ਹੈਗੀ ਆ ਤੇਰੇ ਕੋਲੇ।
ਓਏ ਇਹ ਤਾਂ ਬੈਠੀ ਆ, ਮੈਂ ਇਹਨੂੰ ਕਿਹੜਾ ਠਾਉਣਾ।
ਬੀਬੀ
ਦੇਖ ਲੈ ਮਾਸੀ, ਕਿਹੋ ਜਿਹੀ ਹਰਕਤਾਂ ਕਰਦਾ ਇਹ।
ਉਰੇ ਬਈ
ਉਹ ਤੇਰੀ ਕੋਈ ਭੈਣ ਆ, ਕਿਸੇ ਹੋਰ ਨੂੰ ਤਾਂ ਨਹੀਂ ਕਿਹਾ ਬੈਠਣ ਨੂੰ।
ਫਿਰ ਤੂੰ ਮੇਰੀ ਭੈਣ ਨੂੰ ਕਿਉਂ ਕਹਿਣਾ? ਉਹਦਾ ਘਰ ਵਾਲਾ ਕਹੇ ਨਾ ਕਹੇ।
ਦੇ, ਚੱਪਲਾਂ ਤੋਂ ਉਤਾਰ ਦੇ।
ਉਹ ਕੁੜੀਏ ਤੇ ਤੋਂ ਢੰਗ ਨਾਲ ਨਹੀਂ ਬੈਠਾ ਜਾਂਦਾ।
ਵੇ ਜੀਜੇ, ਇਹਨਾਂ ਨੂੰ ਤਾਂ ਛੱਡ। ਦੇਖ ਹੁਣ ਘਰ ਦੇ ਵਿੱਚ ਸੁੱਖ ਸ਼ਾਂਤੀ ਆ, ਸੁੱਖ ਨਾਲ ਸਾਰਾ ਟੱਬਰ ਖੁਸ਼ ਆ, ਜਵਾਕੋ ਖੁਸ਼ ਆ।
ਮਾਸੀ, ਸ਼ਾਂਤੀ ਤਾਂ ਆਈ ਨਹੀਂ ਉਹਨਾਂ ਦੀ।
ਹਾਂ, ਸ਼ਾਂਤੀ ਦਾ ਮਤਲਬ ਹੁੰਦਾ ਵੀ ਠੀਕ ਠਾਕ ਹੈ।
ਜੇ ਸ਼ਾਂਤੀ ਆ ਗਈ ਨਾ ਤੇ ਮੈਂ ਤੈਨੂੰ ਐਂ ਦੱਸ ਦਿੰਦੀ ਆ, ਤੇਰੇ ਵਾਲੀ ਬੇਬੇ ਨੇ ਫੇਰ ਝੋਲਾ ਚੱਕ ਕੇ ਵਗ ਜਾਣਾ।
ਹਾਂ ਨਾ ਬਾਬਾ, ਤੇਰੀ ਸ਼ਾਂਤੀ ਨਾਲ ਬਣਦੀ ਨਹੀਂ।
ਨਾ ਹਾਂ ਬਈ,
ਪਾਪੇ
ਚੱਲ ਚੰਗਾ, ਚੁੱਪ ਕਰ ਜਾ।
ਓਏ ਇੱਕ ਮਿੰਟ, ਇੱਕ ਮਿੰਟ, ਚੁੱਪ ਕਰ ਪਹਿਲਾਂ।
ਖਰਚਾ ਪਾਪੇ, ਬੇਬੇ ਮੇਰੀ ਸੁਣ ਲੈ, ਉਹ ਜਿੱਦੇ ਮੈਂ ਪਹਿਲਾਂ ਨਹੀਂ ਆਈ ਤੇ ਢਾਈ ਮਹੀਨੇ ਪਹਿਲਾਂ ਸ਼ਾਂਤੀ ਨਾਲ ਤਾਂ ਇਹ ਚੁਗਲੀਆਂ ਕਰਦੀ ਤੀ, ਬਣਦੀ ਐ ਇਹਦੀ ਸ਼ਾਂਤੀ ਨਾਲ, ਤੈਨੂੰ ਝੂਠ ਮਾਰਦੀ ਐ ਜਾਣ ਕੇ।
ਹੁਣ ਗਵਾਂਢ ਮੱਥਾ ਹੈ, ਹੁਣ ਮਾੜਾ ਮੋਟਾ ਤਾਂ ਬੋਲਣਾ ਹੀ ਪੈਂਦਾ ਹੈਗਾ।
ਆ ਦੇਖ, ਬਣਦੀ ਐ ਇਹਦੀ ਮਾਸੀ, ਬਣਦੀ ਆ।
ਹਾਏ ਵੇ ਰੱਬਾ, ਵੇ ਭਾਈ ਫੇਰ ਤੁਸੀਂ ਕਹੋਗੇ ਮਾਸੀ ਬੋਲਦੀ ਆ, ਤੁਸੀਂ ਤਾਂ।